ਜ਼ਿਲ੍ਹਾ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਦੇ ਪਿੰਡ ਟੰਡਿਆਲਾ ਦੇ ਵਿੱਚ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਦੇ ਨਾਲ ਅਤਿੰਦਰ ਸਿੰਘ ਅਤੇ ਪੂਰੀ ਪੰਚਾਇਤ ਨੂੰ ਚੁਣਿਆ ਗਿਆ।
ਪਿੰਡ ਵਾਸੀਆਂ ਵੱਲੋਂ ਅੱਜ ਚੁਣਿਆ ਗਿਆ ਤੇ ਕਿਸ ਤਰ੍ਹਾਂ ਲੱਗ ਰਿਹਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਅਤਿੰਦਰਪਾਲ ਸਿੰਘ, ਪਿੰਡ ਢਡਿਆਲੇ ਤੋਂ। ਸੋ ਢਡਿਆਲੇ ਦੇ ਪਿੰਡ ਦੀ ਸਾਰੀ ਸੰਗਤ ਨੇ, ਸੂਝਵਾਨ ਬੀਬੀਆਂ ਭੈਣਾਂ ਨੇ ਤੇ ਸਾਰੇ ਨੇ ਸਰਬਸੰਮਤੀ ਦੇ ਨਾਲ ਜੋ ਅੱਜ ਮੈਨੂੰ ਸਰਪੰਚ ਤੇ ਸੱਤ ਮੈਂਬਰਾਂ ਨੂੰ ਪਿੰਡ ਦਿਆਂ ਨੂੰ ਜੋ ਹਰੀ ਝੰਡੀ ਦੇ ਕੇ ਤੇ ਚੁਣਿਆ ਗਿਆ ਜੀ।
ਜੀ, ਕਿੰਨੀ ਕੁ ਵੋਟ ਹੈਗੀ ਹੈ ਪਿੰਡ ਦੀ?
ਅੱਠ ਸੌ ਸਤਵੰਜਾ ਵੋਟਾਂ ਟੋਟਲ ਸਾਡੇ ਪਿੰਡ ਦੀਆਂ ਜੀ ਤਕਰੀਬਨ।
ਜੀ, ਕੋਈ ਅੜਚਨ ਤਾਂ ਨਹੀਂ ਆਈ ਜਾਂ ਪਿੰਡ ਨੇ ਭਾਈਚਾਰਾ ਜਾਂ ਪਹਿਲੇ ਇਕੱਠਾ ਸੀਗਾ?
ਨਹੀਂ ਜੀ ਨਹੀਂ, ਸਾਡੇ ਪਿੰਡ ਤਾਂ ਬਹੁਤ ਜ਼ਿਆਦਾ ਏਕਾ ਦਿਖਾ ਲਿਆ ਪਿੰਡ ਵਾਲਿਆਂ ਨੇ, ਬੜੀ ਸੂਝਵਾਨ ਨਾਲ ਥੋੜੇ ਦਿਨ ਤੋਂ ਪਹਿਲਾਂ ਤੋਂ ਪਲੈਨਿੰਗ ਕਰਕੇ ਤਾਂ ਅੱਜ ਫਾਈਨਲ ਸਰੋਪਾ ਪਾ ਕੇ ਗੁਰੂ ਘਰ ਦੇ ਵਿੱਚ ਸਨਮਾਨਿਤ ਕੀਤਾ ਗਿਆ ਜੀ।
ਕਹਿੰਦੇ ਹਾਂ, ਕਹਿੰਦੇ ਛੇ ਮਹੀਨੇ ਪਹਿਲੇ ਹੀ ਤੁਹਾਨੂੰ ਥਾਪੀ ਦਿੱਤੀ ਸੀਗੀ ਜੀ ਸਰਪੰਚ ਜਿਹੜਾ ਸਾਡਾ ਸਰਪੰਚ।
ਬਿਲਕੁਲ, ਜਦੋਂ ਛੇ ਮਹੀਨੇ ਪਹਿਲਾਂ ਅੱਜ ਤੋਂ ਜੋ ਸਰਕਾਰ ਨੇ ਚੋਣਾਂ ਭੰਗ ਗਿਆ, ਪੰਚਾਇਤਾਂ ਭੰਗ ਕੀਤੀਆਂ ਸੀਗੀਆਂ, ਉਸ ਤੋਂ ਬਾਅਦ ਪਿੰਡ ਦੇ ਵਿੱਚ ਇਕੱਠ ਰੱਖਿਆ ਗਿਆ ਸੀ। ਤਕਰੀਬਨ ਸਾਰੇ ਪਿੰਡ ਨੇ ਸਹਿਮਤੀ ਉਦੋਂ ਜਤਾਤੀ ਸੀ। ਉਸ ਤੋਂ ਬਾਅਦ ਫਿਰ ਵੋਟਾਂ ਪੋਸਟਪੋਨ ਹੋਣ ਕਰਕੇ ਲੇਟ ਹੋ ਗਿਆ। ਸੋ ਅੱਜ ਸਾਰਿਆਂ ਨੇ ਅਠਾਈ ਤਰੀਕ ਨੂੰ, ਅੱਜ ਨੌਵੇਂ ਮਹੀਨੇ ਦੀ ਨੂੰ ਸੌ ਸਰੋਪੇ ਪਾ ਕੇ ਦੇ ਸਨਮਾਨਿਤ ਕੀਤਾ ਗਿਆ ਸਾਰਿਆਂ ਨੂੰ।
ਕੀ ਹੁਣ ਕੀਤਾ ਜਾਣਗੇ?
ਸਾਡੇ ਪਿੰਡ ਦੇ ਤਕਰੀਬਨ ਬਹੁਤ ਜ਼ਿਆਦਾ ਕੰਮ ਆ। ਸਾਡੇ ਪਿੰਡ ਪਾਣੀ ਦੇ ਨਿਕਾਸ ਦੀ ਸਭ ਤੋਂ ਜ਼ਿਆਦਾ ਸਮੱਸਿਆ ਹੈ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਪਿੰਡ ਦੇ ਜਿਹੜੇ ਆਪਾਂ ਪਾਰਕ ਦੀ ਬੜੀ ਸਮੱਸਿਆ, ਜਿੰਮ ਦੀ ਬੜੀ ਸਮੱਸਿਆ, ਸੀਵਰੇਜ ਦੀ ਦਿੱਕਤ ਹੈਗੀ ਹੈ ਜੀ। ਵਾਟਰ ਸਪਲਾਈ ਦਾ ਸੀ, ਅਸੀਂ ਉਹਦਾ ਕੰਮ ਚਲਾਇਆ ਪਿਆ, ਤਕਰੀਬਨ ਅਧੂਰਾ ਆ, ਬੋਰ ਹੋ ਗਿਆ। ਥੋੜੀ ਗਲੀ ਦੇ ਪਾਈਪਾਂ ਵਗੈਰਾ ਪਾਣੀਆਂ ਪਈਆਂ, ਕਿਉਂਕਿ ਘਰ ਘਰ ਜੇ ਸੋਚਿਆ ਜਾਵੇ ਤਿੰਨ ਤੋਂ ਚਾਰ ਲੱਖ ਦਾ ਬੋਰ ਹੁੰਦਾ ਜੀ। ਅਸੀਂ ਜੋ ਸਾਡੀ ਸਰਕਾਰ ਦੁਆਰਾ ਸਕੀਮ ਸੀ, ਅਸੀਂ ਇਕੱਲਾ ਬੋਰ ਹੀ ਕਰਾ ਕੇ ਪੰਜ ਸੌ ਪੰਜ ਫੁੱਟ ਤੇ ਡਾਇਰੈਕਟ ਪਾਣੀ ਪਿੰਡ ਨੂੰ ਦੇਵਾਂਗੇ। ਤਕਰੀਬਨ ਇਹ ਹਰੇਕ ਘਰ ਦਾ ਤਿੰਨ ਤੋਂ ਚਾਰ ਲੱਖ ਦਾ ਬਚਾਅ ਹੋਊਗਾ ਤੇ ਸਾਫ਼ ਤੇ ਸ਼ੁੱਧ ਪਾਣੀ ਮਿਲੇਗਾ। ਲੋਕਾਂ ਦੇ ਫਿਲਟਰ ਤੱਕ ਵੀ ਲਾਉਣ ਦੀ ਨੌਬਤ ਨਹੀਂ ਆਏਗੀ ਜੀ। ਇਸ ਤਰੀਕੇ ਨਾਲ ਸਾਡੇ ਪਿੰਡ ਤੇ ਬਹੁਤ ਜ਼ਿਆਦਾ ਕੂੜੇ ਦੀ ਬੜੀ ਸਮੱਸਿਆ ਹੈਗੀ ਹੈ ਜੀ। ਐਂਬੂਲੈਂਸ ਵਾਸਤੇ ਪਿੰਡ ਦੀ ਬੜੀ ਜ਼ਰੂਰਤ ਹੈਗੀ ਹੈ ਜੀ। ਕਾਫੀ ਜ਼ਿਆਦਾ ਪਿੰਡ ਦੇ ਕੰਮ ਜਿਹੜੇ ਅਧੂਰੇ ਹੈਗੇ ਆ ਜੀ, ਜੇ ਗਿਣਾਉਣ ਲੱਗ ਪਈਏ ਤਾਂ ਕਾਫੀ ਜ਼ਿਆਦਾ ਆ। ਸੋ ਸਾਡੀ ਕੋਸ਼ਿਸ਼ ਰਹੂਗੀ ਪੰਜਾਂ ਸਾਲਾਂ ਦੇ ਵਿੱਚ ਵਿੱਚ ਸਾਰੇ ਕੰਮ ਇਹ ਪੂਰੇ ਕੀਤੇ ਜਾਣ ਜੀ।
ਫਾਇਦਾ ਕਿੰਨਾ ਕੁ ਲੱਗ ਰਿਹਾ ਸਰਬਸੰਮਤੀ ਦਿਖਾਈ ਆ?
ਸਭ ਤੋਂ ਪਹਿਲਾਂ ਫਾਇਦਾ ਤਾਂ ਇਹ ਹੈ ਜੀ, ਧੜੇਬੰਦੀ ਖਤਮ ਹੋ ਗਈ ਸਾਡੇ ਪਿੰਡ 'ਚ। ਪਿੰਡ ਦੇ ਵਿੱਚ ਕਿਸੇ ਨੂੰ ਕਿਸੇ ਦਾ ਰੋਸ ਨਹੀਂ ਹੈਗਾ, ਸਾਰੇ ਖੁਸ਼ੀ-ਖੁਸ਼ੀ ਇੱਕ ਦੂਜੇ ਨੂੰ ਵਧਾਈਆਂ ਦੇ ਰਹੇ ਆ। ਕਿਸੇ ਕੋਈ ਇੱਕ ਬੰਦਾ ਵੀ ਕਿਸੇ ਦੇ ਪ੍ਰਤੀ ਨਾਰਾਜ਼ ਨਹੀਂ ਹੈਗਾ ਜੀ। ਸਾਰਿਆਂ ਨੇ ਸਰਬਸੰਮਤੀ ਦੇ ਨਾਲ ਹੀ ਇਹ ਚੀਜ਼ ਕੀਤਾ ਗਿਆ। ਇੱਕ ਵਾਰਡ ਦਾ ਸੀ, ਉਹਦੇ ਵਿੱਚ ਦੋ ਜਾਂ ਤਿੰਨ ਬੰਦੇ ਤਕਰੀਬਨ ਖੜੇ ਸੀ, ਉਹ ਵੀ ਬੜੀ ਸਰਬਸੰਮਤੀ ਨਾਲ ਸਾਰਿਆਂ ਨੇ ਪਰਚੀਆਂ ਪਾ ਕੇ ਇੱਕ ਪਰਚੀ ਚੁਣੀ ਤੇ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਵੀਕਾਰ ਕੀਤਾ ਗਿਆ ਜੀ ਸਾਰੇ ਪਿੰਡ ਨੇ। ਸੋ ਪੈਸੇ ਦੀ ਬੜੀ ਬਚਤ ਆ ਜੀ, ਠੀਕ ਹੈ ਜੀ। ਸਰਕਾਰ ਵੱਲੋਂ ਬਹੁਤ ਫੈਸਿਲਿਟੀ ਮਿਲ ਜਾਣੀ ਹੈ ਜੀ। ਪੰਜ ਲੱਖ ਰੁਪਏ ਸਰਕਾਰ ਸਿੱਧਾ ਕਹਿ ਰਹੀ ਹੈ। ਬਾਕੀ ਗਰਾਊਂਡ ਜਾਂ ਹਸਪੀਟਲ ਉੱਧਰੋਂ ਕਹਿ ਸਕਦੇ ਹਾਂ ਜੀ। ਬਾਕੀ ਜਿਹੜਾ ਪਿੰਡ ਤੇ ਇਲੈਕਸ਼ਨ ਤੇ ਇੰਨਾ ਪੈਸਾ ਖਰਾਬ ਹੋਣਾ ਸੀ, ਮੈਂ ਇਕੱਲਾ ਹੀ ਕਰਦਾ ਘੱਟੋ ਘੱਟ ਤਿੰਨ ਤੋਂ ਚਾਰ ਲੱਖ ਹੋ ਜਾਣਾ ਸੀ, ਦੂਜਾ ਸਰਪੰਚ ਕਰਦਾ ਤਿੰਨ ਤੋਂ ਚਾਰ ਲੱਖ ਉੱਧਰ ਹੋ ਜਾਣਾ ਸੀ। ਸੋ ਬੜੇ ਵਧੀਆ ਪਾਲਿਸੀਆਂ ਬਣਾ ਕੇ ਗਾਂਹ ਤੋਂ ਚੱਲਾਂਗੇ। ਪਿੰਡ ਦੇ ਸਹਿਯੋਗ ਨਾਲ ਐਨ ਆਰ I ਵੀਰਾਂ ਦਾ ਬਹੁਤ ਸਹਿਯੋਗ ਲਵਾਂਗੇ, ਕਿਉਂਕਿ ਉਹਨਾਂ ਦੇ ਸਹਿਯੋਗ ਤੋਂ ਬਿਨਾਂ ਕੁਝ ਨਹੀਂ ਹੋਊਗਾ। ਇਹ ਕਾਫੀ ਚੀਜ਼ਾਂ ਪਾਲਿਸੀਆਂ ਪਹਿਲਾਂ ਹੀ ਸੋਚ ਕੇ ਚੱਲੇ ਪਏ ਆ, ਜੋ ਐਨ ਜੀ ਓ ਵਗੈਰਾ ਰਜਿਸਟਰਡ ਕਰਾਵਾਂਗੇ ਪਿੰਡ ਵਾਸਤੇ। ਘੱਟੋ ਘੱਟ ਬਾਹਰਲਾ ਨਹੀਂ ਤਾਂ ਅਸੀਂ ਆਪਣੇ ਪਿੰਡ ਦਾ ਤਾਂ ਸੁਧਾਰ ਕਰ ਸਕੀਏ ਨਾ ਜੀ। ਜਿਹੜੇ ਕੰਮ ਸਰਕਾਰ ਦੁਆਰਾ ਨਹੀਂ ਹੁੰਦੇ, ਉਹ ਅਸੀਂ ਐਨ ਐਨ ਆਰ I ਦੇ ਸਹਿਯੋਗ ਲੈ ਕੇ ਉਹ ਪਿੰਡ ਦੇ ਕੰਮ ਸਿਰੇ ਚਾੜਾਂਗੇ ਜੀ। ਸੋ ਸਰਬਸੰਮਤੀ ਦੇ ਬਹੁਤ ਜ਼ਿਆਦਾ ਫਾਇਦੇ ਆ ਜੀ।
ਅਸੀਂ ਜੀ ਉਹ ਇਸ ਲਈ ਚੁਣਿਆ ਵੀ ਬੜਾ ਚਿਰ ਹੋ ਗਿਆ ਸੀ ਲੋਕਾਂ ਨੂੰ ਚੋਣਾਂ ਕਰਦਿਆਂ ਚੋਣਾਂ ਕਰਦਿਆਂ ਨੂੰ ਇੰਨਾ ਪੈਸਾ ਖਰਾਬ ਕਰਦੇ ਸੀ ਸਾਰੀ ਦੁਨੀਆ।
ਪਰ ਇਹ ਜਦੋਂ ਐਤਕੀ ਪੰਚਾਇਤਾਂ ਭੰਗ ਹੋਈਆਂ ਸੀ, ਉਦੋਂ ਹੀ ਸਾਡੀ ਸਲਾਹ ਹੋ ਗਈ ਸੀ, ਸਾਰੇ ਪਿੰਡ ਨਾਲ ਸਲਾਹ ਕਰ ਲਈ ਸੀ। ਉਹ ਕਹਿੰਦੇ ਸੀ ਕੋਈ ਗੱਲ ਨਹੀਂ। ਉਦੋਂ ਇਕੱਠ ਕੀਤਾ ਸੀ, ਉਦੋਂ ਸਾਰੇ ਪਿੰਡ ਦੇ ਸਹਿਮਤੀ ਹੋ ਗਈ ਸੀ। ਉਦੋਂ ਤਾਂ ਫਿਰ ਅਸੀਂ ਰੁਕੇ ਹੋ ਸੀਗੇ। ਹੁਣ ਪੰਚਾਇਤਾਂ ਫੇਰ ਸ਼ੁਰੂ ਹੋਈਆਂ ਤਾਂ ਅੱਜ ਅਠਾਈ ਤਰੀਕ ਨੂੰ ਪਿੰਡ ਢੰਡਿਆਲੇ ਸਾਡੇ 'ਚ ਤਾਂ ਇਹ ਸਾਰਿਆਂ ਨੇ ਸਰੋਪੇ ਪਾਤੇ ਆ। ਮੈਂਬਰ ਵੀ ਵਧੀਆ ਚੁਣ ਹੋ ਗਏ ਆ ਸਾਰੇ, ਕਿਸੇ ਨੇ ਕੋਈ ਤੰਗੀ ਨਹੀਂ ਦਿੱਤੀ।
ਲੱਗਦਾ ਨਹੀਂ ਵਧੀਆ ਕੰਮ ਹੈਗਾ, ਸਰਬਸੰਮਤੀ ਹੋ ਜਾਏ, ਪਿੰਡ 'ਚ ਵੀ ਸ਼ਾਂਤੀ ਬਣੀ ਰਹਿੰਦੀ ਹੈ ਨਾ, ਧੜੇਬੰਦੀਆਂ ਵੀ ਖਤਮ ਹੋ ਜਾਂਦੀਆਂ ਜਿਸ ਤਰ੍ਹਾਂ।
ਮੈਂ ਕਿਹਾ ਜੀ ਸਾਰੇ ਅੱਜ ਇੱਕ ਦੂਏ ਨਾਲ ਬੜੇ ਖੁਸ਼ ਸੀਗੇ, ਹੱਸਦੇ ਸੀ, ਨਹੀਂ ਤਾਂ ਸਾਲ ਸਾਲ ਕੋਈ ਨੂੰ ਕੋਈ ਬੁਲਾਉਂਦਾ ਹੀ ਨਹੀਂਗਾ। ਏਦਾਂ ਗੁਰਦੁਆਰੇ ਲੰਗਰ ਚੱਲਣ ਡਿਆ ਸੀ, ਸਾਡੇ ਗੁਰਦੁਆਰੇ ਹਾਲ ਭਰਿਆ ਸੀ, ਸਾਰਾ ਪਿੰਡ ਇਕੱਠਾ ਸੀਗਾ, ਬੜੀ ਖੁਸ਼ੀ ਸਾਰੇ ਦੇ ਮਨਾਂ ਤੇ, ਬੜੇ ਵਧੀਆ ਸੀਗੇ। ਇਦਾਂ ਦਾ ਕੋਈ ਹੈ ਨਹੀਂ ਸੀ ਕਿਸੇ ਦੇ ਮਨ 'ਚ ਵੀ।